ਅੰਮ੍ਰਿਤਸਰ ਲਿਬਰਟੀ ਮਾਰਕੀਟ ਦੇ ਵਿੱਚ ਡੈਂਟਿੰਗ ਪੇਂਟਿੰਗ ਦੀ ਦੁਕਾਨ 'ਚ ਭਿਆਨਕ ਅੱਗ ਲੱਗ ਗਈ। ਚਾਰ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ। ਫਾਇਰ ਬ੍ਰਿਗੇਡ ਦੀਆਂ ਸੱਤ ਦੇ ਕਰੀਬ ਗੱਡੀਆਂ ਅੱਗ ਬੁਝਾਉਣ ਲਈ ਵਰਤੀਆਂ ਗਈਆਂ। ਦੁਕਾਨ ਮਾਲਕ ਨੇ ਦੱਸਿਆ ਕਿ ਉਹਨਾਂ ਦਾ ਪੰਜ ਤੋਂ ਸੱਤ ਲੱਖ ਦਾ ਨੁਕਸਾਨ ਇਸ ਅੱਗ ਲੱਗਣ ਦੇ ਕਾਰਨ ਹੋਇਆ ਹੈ।
ਮੇਰੀ ਦੁਕਾਨ ਹੈਗੀ ਆ ਇੱਥੇ ਲਿੰਕ ਰੋਡ ਤੇ, ਗੁਰੂ ਨਾਨਕ ਆਟੋ ਪੇਂਟ ਦੀ ਦੁਕਾਨ ਹੈ।
ਤੇ ਕਾਹਦੀ ਕਾਹਦਾ ਕੰਮ ਕਾਹਦਾ ਹੈਗਾ ਜੀ?
ਮੇਰਾ ਡੈਂਟਿੰਗ ਪੇਂਟਿੰਗ ਕੰਮ ਹੈ।
ਹਾਂਜੀ, ਤੇ ਅੱਗ ਅੱਗ ਲੱਗੀ, ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ?
ਅੱਜ ਲੱਗਣ ਅੱਜ ਅੱਗ ਲੱਗਣ ਸਰਕਟ ਸ਼ੋਰਟ ਕਰਕੇ ਲਾਈਟ ਹੈਗੀ ਨਹੀਂ ਸੀਗੀ, ਅਸੀਂ ਬੱਤੀ ਬੰਦ ਕਰਕੇ ਨਹੀਂ ਗਏ।
ਸ਼ੋਰਟ ਸਰਕਟ ਹੈ।
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਪੰਜ ਸੱਤ ਲੱਖ ਤੋਂ ਘੱਟ ਨਹੀਂ ਹੈਗਾ।
ਹਾਂਜੀ,
ਪੰਜ ਸੱਤ ਲੱਖ ਤੋਂ ਘੱਟ ਨਹੀਂ ਮੈਂ ਕਿਹਾ।
ਜ਼ਿਆਦਾ
ਜ਼ਿਆਦਾ ਹੋ ਸਕਦਾ, ਅੱਠਾਂ ਨਹੀਂ ਹੋ ਸਕਦਾ।
ਅੱਗ ਤੇ ਕਾਬੂ ਪਾ ਲਿਆ ਕਿ
ਅਜੇ ਨਹੀਂ ਪਿਆ?
ਅੰਦਰ ਜਿਹੜੇ ਕੈਮੀਕਲ ਮੇਰੇ ਰੰਗ ਹੈਗਾ ਆ, ਥਿਨਰ ਹੈਗੇ ਆ, ਲੈਕਰ ਹੈਗੇ ਆ, ਹਾਰਨਰ ਹੈਗਾ ਆ, ਬੜਾ ਸਮਾਨ ਪਿਆ ਅੰਦਰ। ਬਾਕੀ
ਕਿੰਨੇ ਕੁ ਵਜੇ ਨਾਲ ਅੱਗ ਲੱਗੀ ਹੈ?
ਦੋ ਤਿੰਨ ਘੰਟੇ ਹੋ ਗਏ ਨੇ।
ਇਹ ਉਹ ਦੁਕਾਨਾਂ ਨੂੰ ਅੱਗ ਲੱਗੀ ਆ ਤੇ ਡੇ ਫਾਇਰ ਬ੍ਰਿਗੇਡ ਲਈ ਬੁਝਾਉਣ, ਤੇ ਅਸੀਂ ਆਏ ਆ ਹੁਣ ਆਪਣੇ ਪੀਸੀਆਰ ਤੋਂ ਤੇ ਦੇਖਣ ਦੇ ਆ, ਲੱਗੀਆਂ ਗੱਡੀਆਂ ਲੱਗੀਆਂ, ਆਪਣਾ ਕੰਮ ਕਰਨ ਲਈ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਹਾਲੀ ਕੋਈ ਨਹੀਂ ਜਾਨੀ ਨੁਕਸਾਨ ਕੋਈ ਨਹੀਂ।
ਕਿੰਨੀਆਂ ਕੁ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਇਹ ਵਾਹਵਾ ਹੀ ਆ, ਸੱਤ ਅੱਠ ਗੱਡੀਆਂ ਲੱਗੀਆਂ ਹੁਣ ਤੱਕ।
ਜਗ੍ਹਾ ਕਿਹੜੀ ਗਈ ਹੈ?
ਇਹ ਲੰਡਾ ਬਾਜ਼ਾਰ।